ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ Vocal Jaagmeet ਦੇ ਨਾਲ। ਜਿਸ ਤਰ੍ਹਾਂ ਪਿਛਲੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਇੱਕ ਸੰਸਥਾ ਬਾਰੇ ਦੱਸਿਆ ਸੀ ਕਿ ਉਹ ਕੁੜੀਆਂ ਨੂੰ ਆਰਥਿਕ ਤੌਰ ਤੇ ਕਾਮਯਾਬ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਤੇ ਬਹੁਤ ਸਾਰੀਆਂ ਕੁੜੀਆਂ ਨੂੰ ਉਹਨਾਂ ਨੇ ਆਪਣੇ ਪੈਰੀਂ ਸਿਰ ਕੀਤਾ ਵੀ ਹੈ। ਉਸੇ ਇੱਕ ਲੜੀ ਦੇ ਅਧੀਨ ਸਾਡੇ ਨਾਲ ਨੇ ਉਸੇ ਸੰਸਥਾ ਦੇ ਵਿੱਚ Beautiparlor ਦੀ ਜਿਹੜੀ ਟ੍ਰੇਨਿੰਗ ਦੇ ਰਹੇ ਆ, ਉਹ ਮੈਡਮ ਨੇ। ਇਹਨਾਂ ਤੋਂ ਆਪਾਂ ਜਾਣਕਾਰੀ ਲਵਾਂਗੇ ਵੀ ਇਹ ਕੀ ਕੁਛ ਬੱਚਿਆਂ ਨੂੰ ਕਰਾਉਂਦੇ ਆ ਤੇ ਕੁੜੀਆਂ ਨੂੰ ਕਿਵੇਂ ਫਾਈਨੈਂਸ਼ੀਅਲੀ ਸਟਰੋਂਗ ਬਣਾ ਰਹੇ ਆ। ਸਤਿ ਸ਼੍ਰੀ ਅਕਾਲ ਮੈਮ, ਕੀ ਨਾਮ ਹੈ ਜੀ ਤੁਹਾਡਾ?
ਹਾਂ।
ਭਾਵਨਾ ਜੀ, ਤੁਸੀਂ ਕਦੋਂ ਤੋਂ ਇੱਥੇ ਟ੍ਰੇਨਿੰਗ ਦੇ ਰਹੇ ਹੋ?
ਮੈਂ 3 ਸਾਲਾਂ ਤੋਂ।
3 ਸਾਲ ਤੋਂ ਟ੍ਰੇਨਿੰਗ ਦੇ ਰਹੇ ਹੋ। ਤੇ ਮੈਮ, ਕੀ ਟ੍ਰੇਨਿੰਗ ਇਹਦੇ ਵਿੱਚ ਕੀ ਕੁਝ ਤੁਸੀਂ ਕਰਾਉਂਦੇ ਹੋ?
ਇਹ ਆਪਣੀ ਟ੍ਰੇਨਿੰਗ ਸ਼ੁਰੂ ਹੁੰਦੀ ਹੈ, ਆਪਾਂ ਬੱਚਿਆਂ ਨੂੰ ਪਹਿਲਾਂ ਧਾਗਾ ਚਲਾਉਣਾ ਸਿਖਾ ਦਿੰਦੇ ਹਾਂ ਤੇ ਬੱਚਾ ਥ੍ਰੈਡਿੰਗ ਕਰਨ ਤੋਂ ਬਹੁਤ ਜ਼ਿਆਦਾ ਡਰਦਾ ਹੈ। ਫਿਰ ਆਪਾਂ ਉਹਨਾਂ ਦੀ ਪ੍ਰੈਕਟਿਸ ਕਰਵਾਉਂਦੇ ਹੈਗੇ ਵੀ ਪਹਿਲਾਂ ਖਾਲੀ ਚਲਾਓ, ਫਿਰ ਹੱਥ ਪੈਰਾਂ ਤੇ ਪ੍ਰੈਕਟਿਸ ਕਰੋ, ਫਿਰ ਫੋਰਹੈਡ ਵਗੈਰਾ ਕਰੋ, ਫਿਰ ਅਪਰ ਲਿਪਸ, ਫਿਰ ਹੌਲੀ ਹੌਲੀ ਬੱਚਿਆਂ ਨੂੰ ਥ੍ਰੈਡਿੰਗ ਤੇ ਲੈ ਕੇ ਆਉਂਦੇ ਹਾਂ ਵੀ ਆਪਣੇ ਜਿਵੇਂ ਸਕਿਨ ਨਾਰਮਲ ਹੁੰਦੀ ਹੈ, ਕਈਆਂ ਕੱਟ ਵਗੈਰਾ ਲੱਗ ਜਾਂਦੇ, ਬੱਚੇ ਬਹੁਤ ਡਰਦੇ ਹੈਗੇ ਤੇ ਇਸ ਲਈ ਆਪਾਂ ਇਹਨਾਂ ਦਾ ਡਰ ਖੋਲਦੇ ਹਾਂ ਵੀ ਹੱਥਾਂ ਪੈਰਾਂ ਤੇ ਤੁਸੀਂ ਸ਼ੇਪ ਬਣਾ ਕੇ ਚਲਾ ਕੇ ਸਿੱਖੋ ਵੀ ਕਿੱਦਾਂ ਜਿਹੜੀ ਤੁਹਾਡਾ ਹੱਥ ਖੁੱਲੂਗਾ। ਤੁਸੀਂ ਜਿਵੇਂ ਪ੍ਰੈਕਟਿਸ ਕਰੋਗੇ, ਉੱਦਾਂ ਉੱਦਾਂ ਤੁਹਾਡਾ ਹੱਥ ਖੁੱਲੂਗਾ। ਬਹੁਤ ਕੁੜੀਆਂ ਹੈਗੀਆਂ ਵੀ ਜਿਹੜੀ ਮੈਨੂੰ ਆ ਕੇ ਕਹਿ ਦਿੰਦੀਆਂ, ਦੀਦੀ ਅਸੀਂ ਅੱਜ ਘਰੇ ਥ੍ਰੈਡਿੰਗ ਕੀਤੀ ਹੈ, ਬਹੁਤ ਵਧੀਆ ਹੋਈ, ਦੀਦੀ ਇੱਕ ਕੱਟ ਲੱਗ ਗਿਆ। ਮੈਂ ਕਿਹਾ ਕੋਈ ਗੱਲ ਨਹੀਂ, ਇੱਕ ਕੱਟ ਲਾਉਂਗੇ, 10 ਲਾਉਂਗੇ, ਫਿਰ ਸਿੱਖੋਗੇ ਤਾਂ ਸਹੀ ਨਾ। ਜੇ ਸਿੱਖੋਗੇ ਤਾਂ ਕੱਟ ਵੀ ਲੱਗਣਗੇ। ਜੇ ਆਪਾਂ ਕੰਮ ਦੀ ਸ਼ੁਰੂਆਤ ਕੀਤੀ ਹੈ ਤਾਂ ਵਧੀਆ ਕਰਾਂਗੇ।
ਤੇ ਮੈਮ, ਇਹਦੇ ਵਿੱਚ ਤੁਸੀਂ ਜੇ ਟ੍ਰੇਨਿੰਗ ਦਿੰਦੇ ਹੋ ਜਦੋਂ, ਜਿਵੇਂ ਮੈਨੂੰ ਤਾਂ ਹੁਣ ਮਹਿੰਦੀ ਦੇਖ ਕੇ ਹੀ ਚੱਕਰ ਆਉਣ ਲੱਗ ਜਾਂਦੇ ਆ, ਹਨਾ? ਕੋਈ ਕਿਸੇ ਨੂੰ ਕਰਾ ਦਿਓ, ਮਹਿੰਦੀ ਲਾਈ ਕਿਵੇਂ ਆ? ਫਿਰ ਮਹਿੰਦੀ ਇਸ ਤਰੀਕੇ ਸਿਖਾਉਣੇ ਕਿਵੇਂ? ਕਿ ਕਿਸੇ ਦਾ ਆਰਟ ਵੀ ਹੋਣਾ ਚਾਹੀਦਾ ਵੀ ਉਹਦਾ ਸਕੈਚਿੰਗ ਦਾ ਆਰਟ ਵਧੀਆ ਹੋਵੇ।
ਨਹੀਂ ਸਰ, ਇਹ 'ਚ ਕੋਈ ਨਹੀਂ। ਬੱਚੇ ਸਾਡੇ ਕੋਲ ਆਉਂਦੇ ਆ, ਕਈ ਬੱਚੇ ਹੁੰਦੇ ਆ ਜਿਨ੍ਹਾਂ ਨੂੰ ਮਹਿੰਦੀ ਪਹਿਲਾਂ ਤੋਂ ਹੀ ਆਉਂਦੀ ਹੈ, ਉਹ ਬੱਚੇ ਮਤਲਬ ਕਿ ਵਧੀਆ ਮਹਿੰਦੀ ਲਾ ਲੈਂਦੇ ਆ। ਐਵੇਂ ਨਹੀਂ ਆਪਾਂ ਐਂ ਕਹਿੰਦੇ ਵੀ ਤੁਹਾਨੂੰ ਨਹੀਂ ਸਿਖਾਵਾਂਗੇ। ਬੱਚਾ ਜਿਨ੍ਹਾਂ ਨੂੰ ਕੀਪ ਵੀ ਫੜਨੀ ਨਹੀਂ ਆਉਂਦੀ, ਉਹਨੂੰ ਆਪਾਂ ਜਿਵੇਂ ਇੱਕ ਡਰਾਇੰਗ ਬੁੱਕ ਮੰਗਵਾਉਂਦੇ ਆ, ਪੈਨਸਿਲ ਵਗੈਰਾ ਮੰਗਵਾਉਂਦੇ ਹਾਂ, ਠੀਕ ਹੈ, ਪੈਨਸਿਲ ਨਾਲ ਉਹਨਾਂ ਨੂੰ ਕਰਵਾ ਕੇ ਦੇਖਦੇ ਆ ਵੀ ਜਸਟ ਫਲਾਵਰ ਬਣਾ ਕੇ ਦੇਖਦੇ ਆ। ਉਹਨੂੰ ਆਪਾਂ ਰਬੜ ਨਹੀਂ ਯੂਜ਼ ਕਰਨ ਦਿੰਦੇ ਵੀ। ਕਿਉਂ? ਕਿਉਂਕਿ ਵੀ ਬੱਚੇ ਨੂੰ ਪਤਾ ਲੱਗਣਾ ਚਾਹੀਦਾ ਵੀ ਸਾਡੇ ਹੱਥ 'ਚ ਸਫਾਈ ਆਈ ਅੱਗੇ ਤੋਂ। ਵੀ ਦੇਖਣਗੇ ਫਸਟ 'ਚ ਖਰਾਬ ਬਣੇ, ਸੈਕਿੰਡ 'ਚ ਥੋੜੀ ਜਿਹੀ ਸਫਾਈ ਹੈ, ਤੀਜੀ ਤੇ ਫੇਰ ਥੋੜੀ ਜਿਹੀ ਸਫਾਈ ਹੈ। ਉਹਨਾਂ ਨੂੰ ਆਪ ਨੂੰ ਹੁੰਦਾ ਵੀ ਹਾਂ ਮੈਮ, ਸਫਾਈ ਆ ਗਈ ਹੈ।
ਮਤਲਬ ਪ੍ਰੈਕਟਿਸ ਕਰਵਾਉਂਦੇ ਰਹਿੰਦੇ ਹੋ?
ਹਾਂਜੀ, ਪ੍ਰੈਕਟਿਸ ਕਰਵਾਉਂਦੇ ਆ, ਫੇਰ ਹੌਲੀ ਹੌਲੀ ਮਹਿੰਦੀ ਦਾ ਕੰਮ ਮਹਿੰਦੀ ਨਾਲ ਸਟਾਰਟ ਕਰਵਾਉਂਦੇ ਹਾਂ।
ਇਹਦੇ 'ਚ ਫਿਰ ਹੋਰ ਕੀ ਕੁਛ ਚੀਜ਼ ਦੇ, ਜਿਵੇਂ ਥ੍ਰੈਡਿੰਗ ਹੋ ਗਿਆ, ਫਿਰ ਇੱਕ ਮੇਕਅਪ ਬੜਾ ਮਹਿੰਗਾ, ਫਿਰ ਤੁਸੀਂ ਉਹ ਇੰਨਾ ਮਹਿੰਗਾ ਸਮਾਨ ਲਿਆ ਕੇ ਕਰਾਉਂਦੇ ਹੋ?
ਹਾਂਜੀ, ਮੇਕਅਪ ਦਾ ਸਮਾਨ ਸਾਨੂੰ ਸੰਸਥਾ ਵੱਲੋਂ ਸਾਰਾ ਕੁਝ ਦਿੱਤਾ ਜਾਂਦਾ, ਮਤਲਬ ਕਿ ਕੁੜੀਆਂ ਨੂੰ ਇਹ ਹੈ, ਕੁੜੀਆਂ ਦਾ ਸਾਰਾ ਸਮਾਨ ਸੰਸਥਾ ਵੱਲੋਂ ਆਉਂਦਾ ਗਾ। ਜਿਵੇਂ ਫੇਸ਼ੀਅਲ ਕਿੱਟ ਹੋ ਗਈ, ਵੈਕਸ ਹੋ ਗਈ, ਔਰ ਜਿਵੇਂ ਆਪਾਂ ਡਰਾਇਰ ਵਗੈਰਾ ਕਰਨਾ, ਸਟ੍ਰੇਟ ਵਗੈਰਾ ਕਰਨਾ, ਇਹ ਸਾਰੀ ਮਸ਼ੀਨਾਂ ਸਾਨੂੰ ਇੱਥੋਂ ਦਿੱਤੀ ਜਾਂਦੀ ਹੈ। ਵੀ ਕੁੜੀਆਂ ਦਾ ਐਵੇਂ ਆ ਵੀ ਕੋਈ ਵੀ ਖਰਚਾ ਨਹੀਂ ਕਰਵਾਉਂਦੇ ਅਸੀਂ, ਜਸਟ ਇਹਨਾਂ ਦਾ ਧਾਗੇ ਦਾ ਖਰਚਾ ਹੁੰਦਾ ਗਾ, ਇੱਕ ਡਰਾਇੰਗ ਬੁੱਕ ਦਾ, ਇੱਕ ਆਪਾਂ ਇਹਨਾਂ ਨੂੰ ਫਾਈਲ ਵਗੈਰਾ ਬਣਵਾ ਦਿੰਦੇ ਹੈਗੇ ਆ ਵੀ ਬੱਚਿਆਂ ਨੂੰ ਪਤਾ ਲੱਗਦਾ ਰਹੇ। ਆਪਾਂ ਉਹ ਚੀਜ਼ ਲਿਖਵਾਉਂਦੇ ਆ ਜਿਹੜਾ ਆਪਾਂ ਕਰਵਾਉਣਾ ਗਾ, ਵੀ ਬਾਈ ਚਾਂਸ ਅੱਗੇ ਜਾ ਕੇ ਬੱਚੇ ਨੂੰ ਨਹੀਂ ਯਾਦ ਰਹਿੰਦਾ ਤੇ ਉਸ ਚੋਂ ਪੜ੍ਹ ਕੇ ਉਹ ਮਤਲਬ ਕਰ ਸਕਦਾ ਵੀ ਹਾਂ, ਇਹ ਕੰਮ ਇਦਾਂ ਸੀ।
ਤੇ ਜਿਵੇਂ ਆਪਾਂ ਹੁਣ ਜਿਵੇਂ ਤੁਸੀਂ ਕਿਹਾ ਵੀ ਅਸੀਂ ਸੰਸਥਾ ਵੱਲੋਂ ਦੇ ਦਿੰਦੇ ਹਾਂ, ਤੇ ਇਹ ਜਿਹੜਾ ਇਹ ਇੱਕ ਬਹੁਤ ਵਧੀਆ ਪ੍ਰੋਫੈਸ਼ਨਲ ਹੈ, ਜਿਹੜਾ ਪ੍ਰੋਫੈਸ਼ਨ ਹੈ, ਜਿਹੜਾ ਕੁੜੀਆਂ ਇਹਦੇ ਵਿੱਚ ਜਾਂਦੀਆਂ ਤੇ ਬਹੁਤ ਵਧੀਆ ਚੰਗੀ ਇਨਕਮ ਵੀ ਕਰ ਲੈਂਦੀਆਂ।
ਹਾਂਜੀ।
ਤੁਹਾਡੀ ਹੈ ਨਿਗਾਹ ਵੀ ਤੁਹਾਡੇ ਤੋਂ ਸਿੱਖੇ ਬੱਚੇ ਕੋਈ ਕਰਦੇ ਹੋਣ?
ਹਾਂਜੀ, ਬਹੁਤ ਬੱਚੇ ਹੈਗੇ ਜਿਨ੍ਹਾਂ ਨੇ ਸਿੱਖਿਆ, ਆਪਦਾ ਪਾਰਲਰ ਵੀ ਕੀਤਾ। ਉਹ ਮੈਨੂੰ ਅੱਜ ਵੀ ਜੇ ਕਈ ਵਾਰ ਨਹੀਂ ਉਹਨਾਂ ਨੂੰ ਕੁਛ ਸਮਝ ਆਉਂਦਾ ਤੇ ਉਹ ਮੈਨੂੰ ਪੁੱਛ ਲੈਂਦੇ ਵੀ ਦੀਦੀ, ਇਸ ਚੀਜ਼ ਦੇ ਕਿੰਨੇ ਪੈਸੇ ਲੈਣੇ, ਇਹ ਕਿਵੇਂ ਕਰੀਦਾ ਹੁੰਦਾ, ਇਹ ਸਾਨੂੰ ਦੱਸ ਦਿਓ। ਬੱਚੇ ਦੇ ਬਹੁਤ ਬੱਚਿਆਂ ਦੇ ਫੋਨ ਆਉਂਦੇ ਵੀ ਦੀਦੀ, ਸਾਨੂੰ ਦੱਸ ਦਿਓ ਵੀ ਕਿੱਦਾਂ ਕਰਦੇ ਆ, ਕਿੱਦਾਂ ਨਹੀਂ। ਤੇ ਬਹੁਤ ਬੱਚੇ ਜਿਨ੍ਹਾਂ ਨੇ, ਦੋ ਬੱਚੇ ਮੇਰੇ ਕੋਲ ਹੈਗੇ ਜਿਹੜੇ ਪਾਰਲਰ ਦਾ ਕੰਮ ਆਪਦਾ ਕੀਤਾ ਹੋਇਆ, ਬਾਕੀ ਮਤਲਬ ਕਿ ਪ੍ਰੈਕਟਿਸ ਵਜੋਂ ਲੱਗੇ ਹੋਏ ਆ, ਬਾਕੀ ਜਿਹੜੇ ਹੈਗੇ ਆ ਸੈਲਰੀ ਵਗੈਰਾ ਤੇ ਵੀ ਲੱਗੇ ਹੋਏ ਆ। ਬਹੁਤ ਬੱਚੇ ਹੈਗੇ ਏਦਾਂ ਦੇ ਵੀ ਉਹ ਸਾਨੂੰ ਕਹਿ ਦਿੰਦੇ ਵੀ ਬੱਚੇ, ਕਈ ਬੱਚੇ ਸਾਡੇ ਕੋਲ ਏਦਾਂ ਦੇ ਆਉਂਦੇ ਆ ਵੀ ਕਹਿਣਗੇ ਸਾਨੂੰ ਮਹਿੰਦੀ 'ਚ ਇੰਟਰਸਟ ਹੈ ਨਹੀਂ, ਬਿਲਕੁਲ ਵੀ ਹੈ ਨਹੀਂ, ਅਸੀਂ ਕਰਨੀ ਨਹੀਂ ਮਹਿੰਦੀ। ਮੈਂ ਕਿਹਾ ਕੋਈ ਨਹੀਂ, ਤੁਸੀਂ ਕਲਾਸ 'ਚ ਤਾਂ ਬੈਠੋ, ਤੁਹਾਨੂੰ ਹੌਲੀ ਹੌਲੀ ਇੰਟਰਸਟ ਬਣੂਗਾ। ਫਿਰ ਆ ਬੱਚੇ ਆ ਜਾਂਦੇ, ਕਰਨ ਲੱਗ ਜਾਂਦੇ। ਜਿਹੜੇ ਬੱਚੇ ਨੂੰ ਨਹੀਂ ਇੰਟਰਸਟ ਹੁੰਦਾ, ਉਹਨਾਂ ਦੇ ਹੱਥ 'ਚ ਸਭ ਤੋਂ ਵੱਧ ਸਫਾਈ ਆਉਂਦੀ ਹੈ। ਉਹੀ ਕਲਾਸ 'ਚ ਫਸਟ ਸੈਕਿੰਡ ਮਹਿੰਦੀ 'ਚ ਉਹੀ ਬੱਚੇ ਆਉਂਦੇ ਨੇ।
ਇਹ ਤਾਂ ਬੜਾ ਔਖਾ ਕੰਮ ਹੈ। ਮੈਨੂੰ ਲੱਗਦਾ ਤੁਸੀਂ ਲਾ 2 ਸਾਲ ਲਾਈ ਰੱਖੋ, ਮੇਰੇ ਤੋਂ ਤਾਂ ਨਹੀਂ ਲੱਗਣੀ।
ਹਾਂਜੀ, ਇਹ ਤਾਂ ਹੈ, ਬੱਚੇ ਕਹਿ ਦਿੰਦੇ ਵੀ ਦੀਦੀ, ਸਾਡੇ ਤੋਂ ਨਹੀਂ ਹੋਣਾ। ਮੈਂ ਕਿਹਾ ਤੁਸੀਂ ਕਰੋਗੇ ਫੇਰ ਹੀ ਹੋਊਗਾ ਨਾ। ਰੋਜ਼ ਰੋਜ਼ ਤੁਹਾਡੀ ਪ੍ਰੈਕਟਿਸ, ਉਸ ਚੀਜ਼ ਦੀ ਆਪਾਂ ਤੁਹਾਨੂੰ ਪ੍ਰੈਕਟਿਸ ਕਰਵਾਉਣੀ ਹੈਗੀ। ਫਿਰ ਬੱਚੇ ਕਹਿ ਦਿੰਦੇ ਹਾਂਜੀ ਦੀਦੀ, ਸਾਨੂੰ ਆਉਣ ਲੱਗ ਗਿਆ ਹੁਣ ਅਸੀਂ। ਮੇਰੇ ਕੋਲ ਕਈ ਬੱਚੇ ਇਦਾਂ ਦੇ ਵੀ ਆਉਂਦੇ ਹੈ ਵੀ ਜਿਨ੍ਹਾਂ ਨੂੰ ਕੀਪ ਫੜਨੀ ਵੀ ਨਹੀਂ ਆਉਂਦੀ। ਹੁਣ ਮੇਰੇ ਕੋਲ ਖੁਦ ਹੈ, ਮੈਂ ਨਾ ਮਤਲਬ ਕਿ ਪਾਰਟ ਟਾਈਮ ਜੌਬ ਕਰਦੀ ਹੈਗੀ ਆ ਤੇ ਉੱਥੇ ਮੇਰੇ ਕੋਲ ਦੋ ਕੁ ਬੱਚੇ ਲੱਗੇ ਹੋਏ ਆ। ਉਹ ਕਹਿੰਦੇ ਵੀ ਸਾਨੂੰ ਤਾਂ ਮਹਿੰਦੀ 'ਚ ਜਮਾ ਇੰਟਰਸਟ ਨਹੀਂ ਸੀਗੀ, ਵੀ ਤੁਸੀਂ ਉਹ ਜਿਨ੍ਹਾਂ ਨੇ ਸਾਨੂੰ ਮਹਿੰਦੀ 'ਚ ਪਾਤਾ ਹੁਣ।
ਤੁਸੀਂ ਇਸ ਤੋਂ ਬਾਅਦ ਫਿਰ ਹੋਰ ਕਿਤੇ ਜਾਂਦੇ ਹੋ?
ਹਾਂਜੀ, ਪਾਰਟ ਟਾਈਮ ਜੌਬ ਕਰਦੀ।
ਤੇ
ਵੀ ਇੱਕ ਆ ਕਿ ਇਹ ਜਿਹੜਾ ਪਾਰਲਰ ਦਾ ਕੰਮ ਆ ਨਾ, ਇਹਦੇ 'ਚ ਐਵੇਂ ਆ ਵੀ ਆਪਦਾ ਹੱਥ ਵੀ ਚੱਲਦਾ ਰਹਿਣਾ ਚਾਹੀਦਾ, ਜਿੰਨੀ ਆਪਾਂ ਪ੍ਰੈਕਟਿਸ ਕਰਦੇ ਹਾਂ।
ਇੱਕ ਮੈਮ ਮੈਮ ਇੱਕ ਹੋਰ ਸਵਾਲ ਮੇਰੇ ਮਨ ਚ ਆਇਆ ਵੀ ਇਹਦਾ ਜਿਹੜਾ ਪਾਰਲਰ ਵਾਲਾ ਕੰਮ ਹੈ, ਇਹ ਸੀਜ਼ਨਲ ਨਹੀਂ?
ਹਾਂਜੀ,
ਜਿਵੇਂ ਸੂਟ ਹੈ, ਸੂਟ ਕੁੜੀਆਂ ਨੂੰ ਤਾਂ ਚਾਅ ਚੜ੍ਹਿਆ ਹੀ ਰਹਿੰਦਾ, ਉਹ ਤਾਂ ਬਣਾਈ ਰੱਖਦੀਆਂ।
ਹਾਂਜੀ, ਹਾਂਜੀ।
ਤੇ ਇਹ ਜਿਹੜਾ ਹੁੰਦਾ ਜਿਵੇਂ ਵਿਆਹਾਂ ਤੇ ਜ਼ਿਆਦਾ ਨਹੀਂ ਹੁੰਦਾ, ਇਹ ਸੀਜ਼ਨਲ ਹੁੰਦਾ?
ਹਾਂਜੀ, ਇਹ ਆਪਣੇ ਜਿਵੇਂ ਵਿਆਹ ਸ਼ਾਦੀ ਹੋ ਗਏ, ਪਾਰਟੀ ਵਗੈਰਾ, ਇਹ ਚੀਜ਼ 'ਚ ਜ਼ਿਆਦਾ ਹੁੰਦਾ, ਇਹਨਾਂ ਦਾ ਸੀਜ਼ਨ ਹੁੰਦਾ ਜਿਵੇਂ ਹਨਾ, ਜਿਵੇਂ ਸਰਦੀਆਂ 'ਚ ਵਿਆਹ ਚੱਲਦੇ ਆ, ਉਸ ਟਾਈਮ ਇਹ ਕੰਮ ਜ਼ਿਆਦਾ ਬੈਟਰ ਰਹਿੰਦਾ, ਵੀ ਜ਼ਿਆਦਾ ਕਰਵਾਉਂਦੇ ਆ ਲੋਕ, ਵੀ ਇਹ ਕੰਮ ਸਰਦੀਆਂ 'ਚ ਜ਼ਿਆਦਾ ਚੱਲਦਾ।
ਹੂੰ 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 ਹੂੰ
ਬਟ ਹੁਣ ਹੈਗਾ ਵੀ ਇਹ ਗਰਮੀਆਂ 'ਚ ਵੀ ਚੱਲ ਰਹੇ ਆ, ਕਿਉਂਕਿ ਲੋਕ ਗਰਮੀਆਂ 'ਚ ਵੀ ਮੈਰਿਜ ਕਰ ਰਹੇ ਆ।
ਹੂੰ ਹੂੰ। ਤੇ ਇੱਕ ਜਿਹੜਾ ਕਹਿੰਦੇ ਆ ਵੀ ਹੁਣ ਮੇਕਅਪ ਇਹੋ ਜਿਹਾ ਵੀ ਹੁੰਦਾ ਜਿਹੜਾ ਪਸੀਨੇ ਨਾਲ ਉਤਰਦਾ ਨਹੀਂ, ਕੋਈ ਵਾਟਰਪ੍ਰੂਫ ਮੇਕਅਪ ਵੀ ਆਉਂਦਾ?
ਹਾਂਜੀ, ਹਾਂਜੀ, ਵਾਟਰਪ੍ਰੂਫ।
ਮੈਂ ਤਾਂ ਸੁਣ ਕੇ ਹੈਰਾਨ ਹੋ ਗਿਆ ਵੀ ਇਹੋ ਜਿਹਾ ਕੀ ਕਰਦੇ ਹੋਣੇ ਆ।
ਨਹੀਂ ਜੀ, ਹੁੰਦੇ ਆ ਜੀ, ਵਾਟਰਪ੍ਰੂਫ ਮੇਕਅਪ ਵੀ ਹੁੰਦੇ ਹੈਗੇ ਆ।
ਹੂੰ ਹੂੰ
ਬਹੁਤ ਤਰ੍ਹਾਂ ਦੇ ਮੇਕਅਪ ਹੁੰਦੇ ਆ। ਜਿਵੇਂ ਕਹਿ ਦਿੰਦੇ ਆ ਆਪਾਂ, ਜਿਵੇਂ ਵਾਟਰਪ੍ਰੂਫ ਕਰਾਉਣਾ ਹੈ ਤੇ ਵੱਧ ਤੋਂ ਵੱਧ ਰੇਂਜ ਲੱਗਦੀ ਹੈ, ਅਗਲੇ ਨੇ ਪੈਸੇ ਨਹੀਂ ਦੇਣੇ ਤੇ ਫਿਰ ਉਹ ਤੁਹਾਨੂੰ ਪਤਾ ਮੇਕਅਪ ਤਾਂ ਉਤਰੂਗਾ ਹੀ, ਹਨਾ।
ਹੂੰ ਹੂੰ ਹੂੰ
ਜਿੰਨੇ ਪੈਸੇ ਲਾਓਗੇ ਓਨੀ ਤੁਹਾਨੂੰ ਵੱਧ ਕੁਆਲਿਟੀ ਮਿਲੂਗੀ ਉਸ ਚੀਜ਼ 'ਚ।
ਹੂੰ। ਤੇ ਇਹ ਮਹਿੰਗੇ ਤੋਂ ਮਹਿੰਗਾ ਮੇਕਅਪ ਕਿੰਨੇ ਕੁ ਦਾ ਹੋ ਜਾਂਦਾ?
ਮਹਿੰਗੇ ਤੋਂ ਮਹਿੰਗਾ ਲੋਕ 50,000 ਦਾ ਵੀ ਮੇਕਅਪ ਕਰ ਰਹੇ ਆ।
50,000 ਦਾ ਇੱਕ ਮੈਰਿਜ ਤੇ ਜੇ ਕਿਸੇ ਕੁੜੀ ਦਾ ਹੋਣਾ।
ਹਾਂਜੀ।
ਤੇ ਵੈਸੇ ਵੀ ਇੱਕ ਮੈਂ ਪਹਿਲਾਂ ਵੀ ਇੱਕ ਇੰਟਰਵਿਊ ਕੀਤੀ ਸੀ, ਉਹਦੇ 'ਚ ਵੀ ਤੁਹਾਡੇ ਤੇ ਕੇਸ ਨਹੀਂ ਕਰਨਾ ਚਾਹੀਦਾ ਸੀ।
ਨਹੀਂ, ਅਸੀਂ ਓਨੀ ਨਹੀਂ ਮਤਲਬ ਕਿ ਉਹ ਕਰਦੇ ਚੇਂਜ, ਓਨੀ ਲੁੱਕ ਨਹੀਂ ਚੇਂਜ ਕਰਦੇ।
ਕਿਉਂਕਿ ਅਗਲਾ ਦਿਖਦਾ ਹੀ ਨਹੀਂ ਹੈ ਨਾ।
ਨਹੀਂ ਨਹੀਂ, ਐਵੇਂ ਕੇਸ ਵਾਲੀ ਤਾਂ ਗੱਲ ਹੀ ਨਹੀਂ ਹੁੰਦੀ। ਬੱਚੇ ਨੂੰ ਪਹਿਲਾਂ ਸਿੰਪਲ ਹੀ ਦਿਖਾਉਂਦੇ ਆਪਾਂ ਤਾਂ, ਉਹ ਤਾਂ ਅਗਲੇ ਨੂੰ ਪਤਾ ਹੁੰਦਾ ਵੀ ਕਿੱਦਾਂ ਦੀ ਸ਼ਕਲ ਹੈ। ਚਲੋ ਵਿਆਹ ਸ਼ਾਦੀ ਤੇ ਮਾੜੀ ਜਿਹੀ ਫੋਟੋ ਸੋਹਣੀ ਆ ਜਾਂਦੀ।
ਤੁਹਾਨੂੰ ਉਹ ਜਿਹੜੀਆਂ ਵੀਡੀਓ ਵਾਇਰਲ ਹੁੰਦੀਆਂ ਹੁੰਦੀਆਂ ਤਾਂ ਤੁਹਾਨੂੰ ਕੀ ਲੱਗਦਾ ਹੁੰਦਾ ਹੈ?
ਨਹੀਂ, ਸਾਨੂੰ ਤਾਂ ਨਹੀਂ, ਸਾਡਾ ਨਹੀਂ ਹੁੰਦਾ, ਅਸੀਂ ਏਦਾਂ ਦੇ ਮੇਕਅਪ ਨਹੀਂ ਕਰਦੇ ਸੀ।
ਨਹੀਂ, ਮਤਲਬ ਉਹ ਨਹੀਂ, ਮੈਂ ਕਹਿੰਦਾ ਵੀ ਉਦੋਂ ਇਹ ਅਹਿਸਾਸ ਹੁੰਦਾ ਵੀ
ਹਾਂਜੀ, ਉਹ ਥੋੜਾ ਬਹੁਤ ਹਾਸਾ ਆਉਂਦਾ, ਥੋੜਾ ਬਹੁਤ ਹਾਸਾ ਆਉਂਦਾ ਵੀ ਹਾਂ, ਅਸੀਂ ਇੰਨਾ ਧੋਖਾ ਕਰਦੇ ਲੋਕਾਂ ਨੂੰ। ਬਹੁਤ ਕਈ ਵਾਰ ਹੁੰਦਾ ਗਾ, ਪਰ ਸਾਨੂੰ ਇਹ ਵੀ ਹੁੰਦਾ ਵੀ ਚਲੋ ਅਗਲੇ ਦਾ ਕਿਉਂ ਜਲੂਸ ਕੱਢਣਾ ਨਾ, ਅਗਲੇ ਦਾ ਫਰਸਟ ਹੁੰਦਾ ਗਾ ਪੂਰਾ।
ਚਲੋ ਦੁਨੀਆ ਤੇ ਸੁੰਦਰਤਾ ਦਾ ਪੈਮਾਨਾ ਹੋਰ ਹੈ, ਇਸ ਲਈ ਉਸ ਨੂੰ ਪੂਰਾ ਕਰਨ ਲਈ ਲੋਕ ਵੀ ਕੋਸ਼ਿਸ਼ ਕਰਦੇ ਆ।
ਕੋਸ਼ਿਸ਼ ਕਰਦੇ।
ਜੇਕਰ ਆਪ ਇਹ ਸਾਰਾ ਕਸੂਰ ਆਪਣਾ ਹੈ ਨਾ।
ਹਾਂਜੀ।
ਜੇਕਰ ਆਪਾਂ ਹਰ ਇੱਕ ਨੂੰ ਉਹਦੇ ਰੰਗ ਤੋਂ, ਉਹਦੇ ਰੂਪ ਤੋਂ ਨਾ ਜੱਜ ਕਰੀਏ ਤਾਂ ਫਿਰ ਕਿਸੇ ਨੂੰ ਨਕਲੀ ਬਣਾਉਟੀਪਨ ਦੀ ਜ਼ਰੂਰਤ ਨਹੀਂ ਰਹਿੰਦੀ। ਤੇ ਆਪਾਂ ਚਲੋ ਦੱਸੀਏ ਮੈਮ, ਜੇ ਇੱਕ ਵੀ ਵਿਆਹਾਂ ਦੇ ਸੀਜ਼ਨ 'ਚ ਜਾਂ ਇੱਕ ਸਹੀ ਤਰੀਕੇ ਦੇ ਨਾਲ ਸੀਜ਼ਨ ਲੱਗ ਜੇ ਇੱਕ ਕੁੜੀ ਦਾ, ਉਹ ਫਿਰ ਕਿੰਨੇ ਕੁ ਇਨਕਮ ਕਰ ਸਕਦੀ ਹੈ?
ਜਿਵੇਂ ਮੰਨ ਲਓ ਇੱਕ ਬ੍ਰਾਈਡਲ ਦਾ 15 ਜਾਂ 20 ਹਜ਼ਾਰ ਰੁਪਏ ਆਪਾਂ ਲੈਣੇ ਹੈਗੇ ਆ ਤੇ ਆਪਣੇ ਲੱਖ ਤੋਂ ਉੱਪਰ ਟੱਪ ਜਾਂਦੇ।
ਮਤਲਬ ਵੀ ਜੇ ਇੱਕ ਮਹੀਨੇ 'ਚ 1 ਲੱਖ ਰੁਪਏ ਦੀ
ਇੱਕ ਮਹੀਨੇ 'ਚ। ਸੀਜ਼ਨ ਤੁਹਾਨੂੰ ਪਤਾ 6 ਮਹੀਨੇ ਹੁੰਦਾ ਤੇ 6 ਮਹੀਨੇ ਦੇ ਹਿਸਾਬ ਨਾਲ ਤੁਸੀਂ ਆਪ
6 ਲੱਖ ਰੁਪਏ ਦਾ, 1 ਲੱਖ ਇਨਕਮ ਕੁੜੀ ਕਰ ਸਕਦੀ ਹੈ ਤੁਹਾਡੇ ਤੋਂ ਕੰਮ ਸਿੱਖ ਕੇ।
ਹਾਂਜੀ, ਪੂਰੇ ਵਧੀਆ ਪ੍ਰੋਫੈਸ਼ਨਲ ਨਾਲ ਜੇ ਕੰਮ ਕੀਤਾ ਜਾਵੇ ਤਾਂ ਹੋ ਸਕਦਾ।
ਮੈਂ ਪਿਛਲੀ ਵੀਡੀਓ 'ਚ ਵੀ ਪੁੱਛਿਆ ਸੀ ਸਿਲਾਈ ਵਾਲਿਆਂ ਤੋਂ ਵੀ ਤੁਸੀਂ ਉਹ ਜਾਣਦੇ ਹੋ ਕਿਸੇ ਨੂੰ ਅਜਿਹੇ ਨੂੰ ਜਿਨ੍ਹਾਂ ਦੀ ਫਾਈਨੈਂਸ਼ੀਅਲ ਹਾਲਤ ਬਹੁਤ ਖਰਾਬ ਹੋਵੇ ਤੇ ਪਰ ਤੁਹਾਡੇ ਤੋਂ ਕੰਮ ਸਿੱਖਣ ਤੋਂ ਬਾਅਦ ਬਹੁਤ ਵਧੀਆ ਹੋ ਗਿਆ?
ਬਹੁਤ ਬੱਚੇ ਆਏ ਆ ਇਦਾਂ ਦੇ ਵੀ ਜਿਹੜੇ ਮੈਨੂੰ ਹੀ ਕਹਿੰਦੇ ਆ ਵੀ ਦੀਦੀ, ਤੁਸੀਂ ਕੰਮ ਸਿਖਾ ਕੇ ਤੁਸੀਂ ਸਾਨੂੰ ਕਿਤੇ ਲਗਵਾ ਦਿਓ ਵੀ ਜਿੱਥੇ ਸਾਡਾ ਹੱਥ ਖੁੱਲਦਾ ਰਹੇ, ਤੇ ਮੈਂ ਬਹੁਤ ਬੱਚੇ ਲਵਾਏ ਆ ਇਦਾਂ। ਮੈਨੂੰ ਬਹੁਤ ਕੁੜੀਆਂ ਦੇ ਫੋਨ ਆਉਂਦੇ ਵੀ ਦੀਦੀ, ਸਾਨੂੰ ਜੌਬ ਪੁੱਛ ਦਿਓ ਜਾਂ ਕੁਛ। ਮੈਂ ਬਹੁਤ ਬੱਚਿਆਂ ਦੀ ਹੈਲਪ ਕੀਤੀ ਬਹੁਤ।
ਮਤਲਬ ਤੁਸੀਂ ਇਕੱਲਾ ਸਿਖਾਉਣ 'ਚ ਨਹੀਂ, ਤੁਸੀਂ ਕੋਸ਼ਿਸ਼ ਕਰਦੇ ਹੋ ਵੀ ਉਹਨਾਂ ਨੂੰ ਰੋਜ਼ਗਾਰ ਵੀ ਮਿਲੇ, ਜਿਹੜਾ ਕੋਈ ਆਪ ਨਹੀਂ ਕਰ ਸਕਦਾ।
ਹਾਂਜੀ।
ਤੇ ਤੁਸੀਂ ਜਿਹੜੀ ਇਹ ਜਿਵੇਂ ਉਹ ਮਸ਼ੀਨਾਂ ਤਾਂ ਦਿੰਦੇ ਸੀ, ਉਸ ਸਿਲਾਈ ਵਾਲੇ 'ਚ ਤਾਂ ਮਸ਼ੀਨਾਂ ਦਿੰਦੇ ਹੋ, ਤੇ ਇਹਦੇ 'ਚ ਫਿਰ ਕੀ ਕੁਝ ਦਿੰਦੇ ਹੋ?
ਹਾਂਜੀ। ਹਾਂਜੀ। ਇਹਦੇ 'ਚ ਆਪਾਂ ਨੂੰ ਜਿਵੇਂ ਆਪਾਂ 6 ਮਹੀਨੇ ਬੱਚਿਆਂ ਨੂੰ ਕੋਰਸ ਕਰਵਾਉਂਦੇ ਆ, ਉਹੀ ਸਮਾਨ ਆਪਣਾ 6 ਮਹੀਨੇ ਬਾਅਦ ਉਹਨਾਂ ਨੂੰ ਦਿੱਤਾ ਜਾਂਦਾ ਤੇ ਸਰਟੀਫਿਕੇਟ ਦਿੱਤਾ ਜਾਂਦਾ।
ਉਹ ਕਿੰਨੇ ਕੁ ਦਾ ਸਮਾਨ ਹੁੰਦਾ?
ਸਮਾਨ ਮਤਲਬ ਕਿ ਹੋ ਜਾਂਦਾ 3-4 ਹਜ਼ਾਰ ਰੁਪਏ ਦਾ।
ਮਤਲਬ 4000 ਰੁਪਏ ਦਾ ਸਮਾਨ ਤੁਸੀਂ ਫ੍ਰੀ ਦੇ ਦਿੰਦੇ ਹੋ, ਇਸ ਨਾਲ ਸਰਟੀਫਿਕੇਟ ਦੇ ਦਿੰਦੇ ਹੋ।
ਹਾਂਜੀ। ਹਾਂਜੀ।
ਤੇ ਇਹ ਤਾਂ ਵੀ ਬਹੁਤ ਚੰਗਾ ਉਪਰਾਲਾ ਹੈ ਤੇ ਬਹੁਤ ਵਧੀਆ ਕੰਮ ਕਰ ਰਹੇ ਹੋ ਤੁਸੀਂ, ਬਹੁਤ ਵਧੀਆ ਤੁਹਾਡੀ ਸੰਸਥਾ ਕੰਮ ਕਰ ਰਹੀ ਹੈ ਤੇ ਸਾਡੇ ਵੱਲੋਂ ਬੈਸਟ ਵਿਸ਼ੇਸ ਹੈ ਤੇ ਹੋਰ ਵੀ ਇਦਾਂ ਹੀ ਕਰਦੇ ਰਹੋ। ਤੇ ਤੁਸੀਂ ਤੁਹਾਡਾ ਅਣਮੁੱਲਾ ਟਾਈਮ ਦਿੱਤਾ, ਉਹਦੇ ਲਈ ਤੁਹਾਡਾ ਬਹੁਤ ਬਹੁਤ
ਮੈਂ ਵੀ ਇੱਥੋਂ ਹੀ ਸਟਾਰਟ ਕੀਤਾ ਸੀ ਇਹ ਕੰਮ ਵੈਸੇ।
ਅੱਛਾ।
ਜਦੋਂ ਸਾਡੇ ਟੀਚਰ ਹੁੰਦੇ ਸਾਨੂੰ ਬਹੁਤ ਵਧੀਆ ਸਿਖਾਉਂਦੇ ਹੁੰਦੇ ਸੀ, ਉਹਨਾਂ ਨੇ ਹੀ ਮੈਨੂੰ ਅੱਗੇ ਵਧਾਇਆ ਵਾ।
ਹੂੰ
ਸਾਡੇ ਰੇਖਾ ਮੈਡਮ ਹੁੰਦੇ ਸੀ ਤੇ ਸਿਖਾਉਂਦੇ ਸੀ। ਮੈਂ ਪਹਿਲਾਂ ਇੱਥੋਂ ਦੇ ਸਟੂਡੈਂਟ ਸੀ, ਫਿਰ 3 ਸਾਲਾਂ ਬਾਅਦ ਫਿਰ ਮੈਂ ਇੱਥੇ ਟੀਚਰ ਬਣ ਕੇ ਆ ਗਈ।
ਹੂੰ ਅੱਛਾ। ਇੰਟੈਲੀਜੈਂਟ ਜਵਾਕਾਂ ਨੂੰ ਦੇਖ ਲਓ ਕੀ ਫਾਇਦਾ ਹੁੰਦਾ ਹੈ।
ਹਾਂਜੀ, ਅੱਜ ਕੱਲ੍ਹ ਇਹ ਹੈ, ਜਿੱਥੋਂ ਆਪਾਂ ਸਿੱਖਦੇ ਆ, ਜੇ ਉੱਥੇ ਹੀ ਆ ਕੇ ਆਪਾਂ ਖੜੇ ਹੋਈਏ, ਆਪਾਂ ਨੂੰ ਬਹੁਤ ਜ਼ਿਆਦਾ
ਇਹ ਵੀ ਮਾਣ ਵਾਲੀ ਗੱਲ ਹੁੰਦੀ ਹੈ ਵੀ ਜਿੱਥੇ ਸਿੱਖੋ ਉੱਥੇ ਹੀ ਤੁਸੀਂ ਸਿਖਾਉਣ ਲੱਗ ਜਾਓ ਤਾਂ ਵੀ ਬਹੁਤ ਬੈਸਟ ਹੁੰਦਾ ਹੈ।
ਹਾਂਜੀ।
ਤੁਸੀਂ ਤੁਹਾਡਾ ਅਨਮੁੱਲਾ ਟਾਈਮ ਦਿੱਤਾ, ਉਹਦੇ ਲਈ ਤੁਹਾਡਾ ਬਹੁਤ ਬਹੁਤ thank you. ਜੁੜੇ ਰਹੋ ਹਮੇਸ਼ਾ ਸਾਡੇ ਚੈਨਲ ਦੇ ਨਾਲ, ਐਸੀਆਂ ਮੋਟੀਵੇਸ਼ਨਲ ਸਟੋਰੀਆਂ ਤੁਹਾਡੇ ਰੂਬਰੂ ਕਰਦੇ ਰਹਾਂਗੇ। ਧੰਨਵਾਦ।